ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ, ਇੱਕ ਤਾਂ 15 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਆਪਾਂ ਕਿਹੜੀਆਂ ਵੈਰਾਈਟੀਆਂ, ਕਿਸਮਾਂ ਕਣਕ ਦੀਆਂ ਬੀਜ ਸਕਦੇ ਹਾਂ, ਜਾਂ ਆਪਾਂ ਕਿਸਮਵਾਰ ਗੱਲ ਕਰਾਂਗੇ ਵੀ ਉਹਦੀ ਬਿਜਾਈ ਦਾ ਸਮਾਂ ਕੀ ਹੈ। ਦੂਜਾ ਆਪਾਂ ਗੱਲ ਕਰਾਂਗੇ ਜਿਹੜਾ ਕਿ ਬਹੁਤ ਹੀ ਮਹੱਤਵਪੂਰਨ ਚੀਜ਼ ਹੈ, ਬੀਜ ਨੂੰ ਜਿਹੜਾ ਆਪਾਂ ਸੋਧ ਕੇ ਬੀਜਣਾ ਹੁੰਦਾ ਤਾਂ ਕਿ ਅੱਗੇ ਜਾ ਕੇ ਜਿਹੜੀਆਂ ਆਪਣੀ ਫਸਲ ਹੈ ਕੀਟ ਤੇ ਬਿਮਾਰੀਆਂ ਤੋਂ ਬਚੀ ਰਹੇ, ਉਹਦਾ ਸਹੀ ਤਰੀਕਾ ਕੀ ਹੈ ਤੇ ਸਭ ਤੋਂ ਵਧੀਆ ਬੀਜ ਸੋਧ ਲਈ ਦਵਾਈ ਕਿਹੜੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਣਕ ਦੀਆਂ ਕਿਸਮਾਂ ਬਾਰੇ ਵੀ ਉਹਦਾ ਸਹੀ ਟਾਈਮ ਕੀ ਹੈ। ਹੁਣ ਜੇਕਰ ਗੱਲ ਕਰੀਏ ਆਪਾਂ PBW 826, PBW 824, PBW 766, DBW 187, HD 3226, PBW 343, PBW 725, 677, 3086, PBW 869 ਤੇ PBW 222, ਇਹ ਜਿਹੜੀਆਂ ਵੈਰਾਈਟੀਆਂ ਆਪਾਂ 25 ਅਕਤੂਬਰ ਤੋਂ ਲੈ ਕੇ 25 ਨਵੰਬਰ ਤੱਕ ਇਹਦੀ ਸਹੀ ਬਿਜਾਈ ਕਰਨ ਦਾ ਜਿਹੜਾ ਸਮਾਂ, ਯਾਨੀ ਕਿ ਇਹ ਜਿਹੜੀਆਂ ਵੈਰਾਈਟੀਆਂ ਹੈਗੀਆਂ 826, 222, 303 ਹੋ ਗਈ, 187, ਇਹ ਸਾਰੀਆਂ ਆਪਾਂ ਹੁਣ ਬਿਜਾਈ ਕਰ ਸਕਦੇ ਹਾਂ। 30 ਨਵੰਬਰ, 25 ਨਵੰਬਰ ਤੱਕ ਇਹਦੀ ਬਿਜਾਈ ਕਰਨ ਦਾ ਸਮਾਂ ਹਜੇ ਆਪਣੇ ਕੋਲੇ ਹੈਗਾ। ਇਹਦੇ 'ਚ ਇੱਕ ਧਿਆਨ ਰੱਖਣਾ, ਜਿਹੜੀ DBW 222 ਹੈ, ਇਹ ਨੀਮ ਪਹਾੜੀ ਇਲਾਕਿਆਂ ਲਈ ਰਿਕਮੈਂਡਡ ਹੈ ਨਹੀਂ ਗੀ। ਸੋ ਉਧਰਲੇ ਏਰੀਏ 'ਚ ਕਿਰਪਾ ਕਰਕੇ ਇਹਨੂੰ ਨਾ ਬੀਜਿਆ ਜਾਵੇ ਨੀਮ ਪਹਾੜੀ ਇਲਾਕਿਆਂ 'ਚ। ਅਤੇ ਜਿਹੜੀ PBW 869 ਹੈ, ਉਹ ਸਪੈਸ਼ਲ ਜਿਹੜੀ ਯੂਨੀਵਰਸਿਟੀ ਨੇ ਕੱਢੀ ਹੈ, ਜੇਕਰ ਆਪਾਂ ਹੈਪੀ ਸੀਡਰ ਤੇ ਸੁਪਰ ਸੀਡਰ ਨਾਲ ਬੀਜਣਾ, ਉਹਦੇ ਲਈ ਜਿਹੜੀ ਹੈ PBW 869 ਸਿਫਾਰਸ਼ ਕੀਤੀ ਗਈ ਹੈ। ਹੁਣ ਗੱਲ ਕਰੀਏ DBW 327, ਇਹਦਾ ਜਿਹੜਾ ਬਿਜਾਈ ਦਾ ਸਹੀ ਸਮਾਂ ਸੀ ਉਹ ਸੀ 20 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਦਾ। ਤੇ ਗੱਲ ਕਰੀਏ ਆਪਾਂ DBW 370, 371, 372, ਇਹਨਾਂ ਦੀ ਜਿਹੜੀ ਬਿਜਾਈ ਦਾ ਸਹੀ ਸਮਾਂ ਹੈ ਉਹ ਹੈਗਾ ਸੀ ਪਹਿਲੇ 2 ਹਫ਼ਤੇ ਨਵੰਬਰ ਦੇ, ਯਾਨੀ ਕਿ 14 ਜਾਂ 15 ਨਵੰਬਰ ਤੱਕ ਇਹਨਾਂ ਦੀ ਬਿਜਾਈ ਦਾ ਜਿਹੜਾ ਸਹੀ ਸਮਾਂ ਸੀਗਾ। ਆਈਂ DBW ਦਾ ਸਮਾਂ ਸੀ 5 ਨਵੰਬਰ ਤੋਂ 25 ਨਵੰਬਰ ਤੱਕ ਦਾ ਜਿਹੜਾ ਹੈਗਾ 222 ਦਾ। 187 ਤੇ 303 ਵੀ ਆਪਾਂ ਜਿਹੜੀ ਹੈ 25 ਅਕਤੂਬਰ ਤੋਂ 25 ਨਵੰਬਰ ਤੱਕ ਬੀਜ ਸਕਦੇ ਹਾਂ। ਹੁਣ ਜੇਕਰ ਆਪਾਂ 15 ਨਵੰਬਰ ਤੋਂ 30 ਨਵੰਬਰ ਤੱਕ ਜੇਕਰ ਆਪਾਂ ਬੀਜਣੀ ਹੈ ਤਾਂ ਉਹਦੇ ਲਈ ਦੋ ਕਿਸਮਾਂ ਹੈਗੀਆਂ, PBWRS 1, ਜਿਹੜੀ ਕਿ ਸ਼ੂਗਰ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਹੈ ਉਹਦੇ ਲਈ ਸਪੈਸ਼ਲ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਟਾਰਚ ਰਜਿਸਟੈਂਸ ਜਿਹੜੀ ਹੈ ਵੈਰਾਈਟੀ ਹੈ ਕੱਢੀ ਗਈ ਹੈ PBWRS 1, ਅਤੇ ਦੂਜੀ ਆਪਾਂ ਜਿਹੜੀ ਸਿੰਪਲ ਵੈਰਾਈਟੀ ਹੈ PBW ਉੱਨਤ 550। ਇਹਨਾਂ ਦਾ ਜਿਹੜਾ ਸਮਾਂ ਹੈ 15 ਨਵੰਬਰ ਤੋਂ 30 ਨਵੰਬਰ ਤੱਕ ਦਾ ਜਿਹੜਾ ਸਮਾਂ, ਇਹ ਆਪਾਂ ਉਸ ਟਾਈਮ ਦੇ ਬੀਜ ਸਕਦੇ ਹਾਂ। ਸੋ ਇਹ ਸੀ ਜਿਹੜੀਆਂ ਮੇਨ ਕਿਸਮਾਂ। ਹੁਣ ਗੱਲ ਆਪਾਂ ਕਰੀਏ ਬੀਜ ਸੋਧ ਦੀ। ਬੀਜ ਸੋਧ ਆਪਣੇ ਲਈ ਬਹੁਤ ਇੰਪੋਰਟੈਂਟ ਹੈ ਤਾਂ ਕਿ ਜਿਹੜੀਆਂ ਅੱਗੇ ਜਾ ਕੇ ਜਿਹੜੀਆਂ ਕਣਕ ਨੂੰ ਲੱਗਣ ਵਾਲੀਆਂ ਬਿਮਾਰੀਆਂ ਜਾਂ ਕੀਟ ਹੈ ਉਹ ਨਾ ਲੱਗਣ। ਅਤੇ ਉਹਦਾ ਜਿਹੜਾ ਸਹੀ ਤਰੀਕਾ ਹੁੰਦਾ ਲਾਉਣ ਦਾ, ਉਹ ਪਹਿਲਾਂ ਕੀਟਨਾਸ਼ਕ, ਫਿਰ ਫੰਗੀਸਾਈਡ ਅਤੇ ਫਿਰ ਜਿਹੜਾ ਆਪਾਂ ਬੀਜ ਸੋਧ ਦਾ ਆਪਾਂ ਟੀਕਾ ਲਾ ਸਕਦੇ ਹਾਂ। ਉਹ ਕੀ ਲਾਉਣਾ ਉਹ ਸਾਰਾ ਆਪਾਂ ਅੱਗੇ ਗੱਲ ਕਰਦੇ ਹਾਂ। ਜਿੱਥੇ ਪਿਛਲੇ ਸਾਲ ਸਿਉਂਕ ਦੀ ਪ੍ਰੋਬਲਮ ਹੈ ਜਾਂ ਜਿਹੜੇ ਵਾਹਣਾਂ ਦੇ ਵਿੱਚ ਕਈ ਵਾਰ ਹਲਕੇ ਵਾਹਣਾਂ ਸਿਉਂਕ ਦੀ ਪ੍ਰੋਬਲਮ ਜ਼ਿਆਦਾ ਆ ਜਾਂਦੀ ਹੈ, ਤਾਂ ਉੱਥੇ ਜਿਹੜਾ ਆਪਾਂ ਬੀਜ ਨੂੰ ਆਪਾਂ 1 ਗ੍ਰਾਮ 70 WS ਥਾਇਮਥੋਕਸਮ ਕਰੂਜ਼ਰ ਦੇ ਨਾਂ 'ਤੇ ਆਉਂਦੀ ਹੈ, ਜਿਹਨੂੰ ਆਪਾਂ ਅਕਟਾਰਾ ਵੀ ਕਹਿ ਦਿੰਦੇ ਹਾਂ ਥਾਇਮਥੋਕਸਮ ਨੂੰ, ਉਹਦੇ ਨਾਲ ਆਪਾਂ ਜਿਹੜੀ ਹੈ ਸੋਧ ਸਕਦੇ ਹਾਂ। ਜਾਂ ਆਪਾਂ 400 ml ਡਰਸਬਾਨ, ਜਿਹਦੇ 'ਚ ਕਲੋਰੋਪਾਇਰੀਫੋਸ 20 EC salt ਹੁੰਦਾ ਉਹ, ਜਾਂ 2 ml ਨਿਓਨਿਕਸ ਨੂੰ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਆਪਾਂ ਸੋਧ ਸਕਦੇ ਹਾਂ। ਇਹਦੇ ਨਾਲ ਜਿਹੜੀ ਆਪਣਾ ਨੂੰ ਸਿਉਂਕ ਦੀ ਪ੍ਰੋਬਲਮ ਨਹੀਂ ਆਉਣੀ। ਜਿੱਥੇ ਕਿਤੇ ਸਿੱਟੇ ਦੀ ਕਾਂਗਿਆਰੀ ਪਿਛਲੀ ਵਾਰ ਆਈ ਹੈ ਜਾਂ ਪੱਤਿਆਂ ਦੀ ਕਾਂਗਿਆਰੀ ਆਈ ਹੈ, ਉੱਥੇ ਆਪਾਂ 13 ml 6 FS ਟੈਬੂਕੋਨਾਜ਼ੋਲ ਨੂੰ 400 ml ਪਾਣੀ ਵਿੱਚ ਘੋਲ ਕੇ 40 ਕਿਲੋ ਬੀਜ ਨਾਲ ਸੋਧ ਸਕਦੇ ਹਾਂ, ਜਾਂ 120 ਗ੍ਰਾਮ ਵੀਟਾਵੈਕਸ ਪਾਵਰ ਜਾਂ 80 ਗ੍ਰਾਮ ਕੱਲੀ ਜਿਹੜੀ ਵੀਟਾਵੈਕਸ ਆਉਂਦੀ ਹੈ ਉਹਨੂੰ ਪ੍ਰਤੀ 40 ਕਿਲੋ ਬੀਜ ਦੇ ਹਿਸਾਬ ਨਾਲ ਆਪਾਂ ਸੋਧ ਸਕਦੇ ਹਾਂ। ਹੁਣ ਜੇਕਰ ਆਪਾਂ ਗੱਲ ਕਰੀਏ ਵੀ ਸਭ ਤੋਂ ਵਧੀਆ ਦਵਾਈ ਜਿਹੜੀ ਬੀਜ ਸੋਧ ਲਈ ਕਿਹੜੀ ਹੈ, ਉਹ ਮੇਰੇ ਹਿਸਾਬ ਨਾਲ ਨਿਓਨਿਕਸ ਰਹੂਗੀ, ਕਿਉਂਕਿ ਇਹਦੇ ਵਿੱਚ ਕਿਸਾਨ ਵੀਰੋ ਆਪਾਂ ਨੂੰ ਦੋਨੇ ਚੀਜ਼ਾਂ ਮਿਲ ਜਾਂਦੀਆਂ। ਆਪਾਂ ਨੂੰ ਦੋ ਦਵਾਈਆਂ ਲਾਉਣ ਦੀ ਲੋੜ ਨਹੀਂ ਪੈਣੀ ਵੀ ਕੀਟਨਾਸ਼ਕ ਆਪਾਂ ਅਲੱਗ ਲਾਈਏ ਅਤੇ ਫੰਗੀਸਾਈਡ ਅਲੱਗ, ਕਿਉਂਕਿ ਨਿਓਨਿਕਸ ਹੈ ਜਿਹੜੀ ਉਹਦੇ ਵਿੱਚ ਆਪਾਂ ਨੂੰ ਦੋ ਸਾਲਟ ਮਿਲਦੇ ਆ, ਇੱਕ ਤਾਂ ਇਮੀਡਾਕਲੋਪ੍ਰਿਡ ਜਿਹੜਾ ਕਿ ਤੇਲੇ ਲਈ ਹੁੰਦਾ, ਦੂਜਾ ਹੈਕਸਾਕੋਨਾਜ਼ੋਲ ਜਿਹੜੀ ਕਿ ਆਪਾਂ ਫੰਗੀਸਾਈਡ ਜਾਂ ਉੱਲੀ ਨਾਸ਼ਕ ਉਹ ਆ ਗਈ। ਸੋ ਇਹਦੀ ਜਿਹੜੀ ਡੋਜ਼ ਹੈ ਉਹ ਹੈਗੀ ਹੈ 2 ml 20 FS power ਦੀ ਆਪਾਂ ਨਿਓਨਿਕਸ ਲੈਣੀ ਹੈ ਅਤੇ ਪ੍ਰਤੀ ਕਿੱਲੋ ਦੇ ਬੀਜ ਦੇ ਹਿਸਾਬ ਨਾਲ ਆਪਾਂ ਜਿਹੜੀ ਹੈ 2 ml ਉਹ ਵਰਤਣੀ ਹੈ, ਯਾਨੀ ਕਿ 40 ਕਿਲੋ ਬੀਜ ਨੂੰ ਜਿਹੜੀ ਹੈ 80 ml ਪ੍ਰਤੀ ਕਿੱਲੇ ਦੀ ਜਿਹੜੀ ਹੈ ਇਹ ਦਵਾਈ ਲੱਗੂਗੀ। ਤਾਂ ਹੁਣ ਗੱਲ ਕਰੀਏ ਆਪਾਂ ਝਾੜ ਵਧਾਉਣ ਬਾਰੇ ਵੀ ਇਹਦਾ ਜਿਹੜਾ ਝਾੜ ਆਪਾਂ ਨੂੰ ਕਣਕ ਦਾ ਜਿਹੜਾ ਵੱਧ ਮਿਲੇ, ਉਹਦੇ ਲਈ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜਾ ਜੀਵਾਣੂ ਖਾਦ ਦਾ ਜਿਹੜਾ ਟੀਕਾ ਹੈ ਰਿਕਮੈਂਡਡ ਕੀਤਾ ਗਿਆ, ਉਹਦਾ ਰੇਟ ਵੀ ਕੋਈ ਬਾਹਲਾ ਜ਼ਿਆਦਾ ਨਹੀਂ, 40-50 ਕੁ ਰੁਪਈਏ ਦੇ ਲਾਗੇ ਇਹਦਾ ਜਿਹੜਾ ਰੇਟ ਹੁੰਦਾ, ਉਹ ਆਪਾਂ ਲਾ ਸਕਦੇ ਹਾਂ।
ਅਤੇ ਇੱਕ ਗੱਲ ਬੀਜ ਸੋਧ ਲਈ ਆਪਾਂ ਜ਼ਰੂਰ ਧਿਆਨ ਦੇ ਵਿੱਚ ਰੱਖਣੀ ਹੈ, ਜਿਹੜੀ ਬੀਜ ਸੋਧ ਹੈ ਉਹ ਇਹ ਨਾ ਹੋਵੇ ਕਿ ਮਹੀਨਾ ਤੋਂ ਪਹਿਲਾਂ ਆਪਾਂ ਕਰ ਦਈਏ। ਬੀਜ ਸੋਧ ਕੋਸ਼ਿਸ਼ ਕਰੋ ਆਪਾਂ ਸਮੇਂ 'ਤੇ ਕਰੀਏ। ਜੇਕਰ ਮਹੀਨਾ ਪਹਿਲਾਂ ਆਪਾਂ ਬੀਜ ਸੋਧ ਕਰਕੇ ਬੀਜ ਰੱਖਦੇ ਹਾਂ ਤਾਂ ਉਹਦੇ ਨਾਲ ਜਿਹੜਾ ਉਹਦੀ ਜਰਮੀਨੇਸ਼ਨ ਪ੍ਰੋਬਲਮ ਆਊਗੀ, ਯਾਨੀ ਕਿ ਉੱਗਣ ਸ਼ਕਤੀ 'ਤੇ ਉਹਦਾ ਅਸਰ ਹੈ ਜਿਹੜਾ ਪੈ ਸਕਦਾ। ਹੁਣ ਗੱਲ ਕਰੀਏ ਜੀਵਾਣੂ ਟੀਕਾ, ਜਿਹੜਾ ਜੀਵਾਣੂ ਟੀਕਾ ਹੈ ਉਹ ਆਪਾਂ ਜਦੋਂ ਆਪਾਂ ਦਵਾਈ ਨਾਲ ਸੋਧ ਲਿਆ, ਮੰਨ ਲਓ ਨੀਓਨਿਕਸ ਲਾ ਲਈ ਜਾਂ ਕੋਈ ਵੀ ਦਵਾਈ ਲਾਈ, ਉਦੋਂ ਆਪਾਂ 6 ਘੰਟੇ ਤੋਂ ਬਾਅਦ ਉਹ ਜਿਹੜਾ ਟੀਕਾ ਆਪਾਂ ਲਾਉਣਾ, ਜਿਹਦਾ ਨਾਂ ਹੈਗਾ ਕੰਸੋਰਸ਼ੀਅਮ ਦੇ ਨਾਂ 'ਤੇ ਟੀਕਾ ਆਉਂਦਾ। ਇਹਨੂੰ ਆਪਾਂ 500 ਗ੍ਰਾਮ ਜਿਹੜਾ ਕੰਸੋਰਸ਼ੀਅਮ ਨੂੰ 1 ਲੀਟਰ ਪਾਣੀ 'ਚ ਮਿਲਾ ਕੇ ਪ੍ਰਤੀ ਏਕੜ ਬੀਜ, ਯਾਨੀ ਕਿ 40 ਕਿਲੋ ਬੀਜ ਨੂੰ ਇਹ ਜਿਹੜਾ ਲੱਗੂਗਾ। ਅਤੇ ਇਸ ਨੂੰ ਜਦੋਂ ਆਪਾਂ ਟੀਕਾ ਲਾ ਤਾ ਤਾਂ ਉਦੋਂ ਆਪਾਂ ਥੋੜ੍ਹਾ ਜਿਹਾ ਸੁਕਾ ਕੇ ਛਾਵੇਂ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆਪਾਂ ਬੀਜਣਾ, ਜ਼ਿਆਦਾ ਨਹੀਂ ਆਪਾਂ ਗੈਪ ਪਾਉਣਾ। ਇਹ ਨਾ ਹੋਵੇ 2-3 ਦਿਨ ਟੀਕੇ ਲੱਗੇ ਤੋਂ ਬਾਅਦ ਪਿਆ ਰਵੇ, ਫਿਰ ਉਸ ਚੀਜ਼ ਦਾ ਜਿਹੜਾ ਅਸਰ ਹੈ ਉਹ ਨਹੀਂ ਆਪਾਂ ਨੂੰ ਮਿਲਣਾ। ਸੋ ਇਹਦੇ ਨਾਲ ਜੇਕਰ ਆਪਾਂ ਟੀਕਾ ਲਾਉਂਦੇ ਹਾਂ ਤਾਂ ਇਹਦੇ ਨਾਲ ਜਿਹੜੀ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵਧੂ ਅਤੇ ਜਿਹੜਾ ਝਾੜ ਹੈ ਉਹ ਆਪਣਾ ਕਣਕ ਦਾ ਵਧੂ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ, ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।